14-15 ਕਿੱਲੇ ਦੀ ਖੇਤੀ ਹੈ ਮੇਰੀ ਸਬਜ਼ੀ ਦੀ, ਤੇ ਮੈਂ ਸਾਰੀ ਸਬਜ਼ੀ ਲਾਉਣਾ, ਹਰ ਤਰ੍ਹਾਂ ਦੀ ਸਬਜ਼ੀ ਲਾਉਣਾ ਮੈਂ।
ਠੀਕ ਠੀਕ ਹੈ,
ਜੇ ਅਸੀਂ ਸੁੰਡੀ ਦੀ ਸਪਰੇਅ ਕਰਦੇ, ਸੁੰਡੀ ਨਹੀਂ ਮਰਦੀ।
ਠੀਕ ਹੈ।
ਤੇ ਜਿਵੇਂ ਹੁਣ ਰੇਹ 4-5 ਲੱਖ ਦਾ ਕਿੱਲਾ ਹੋ ਜਾਂਦਾ।
ਇੱਕ ਕਿੱਲੇ ਚੋਂ 4-5 ਲੱਖ ਦਾ ਟਮਾਟਰ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਪਰ ਐ ਆ,
ਅੱਜ ਪਹੁੰਚ ਗਏ ਜੀ ਆਪਾਂ ਸੁਨਾਮ ਸਬਜ਼ੀ ਮੰਡੀ ਦੇ ਵਿੱਚ। ਅੱਜ ਤੁਹਾਨੂੰ ਸਬਜ਼ੀਆਂ ਦੇ ਰੇਟ ਵੀ ਦੱਸਾਂਗੇ ਤੇ ਟੌਪ ਦੇ ਜ਼ਿਮੀਂਦਾਰ ਨਾਲ ਵੀ ਮਿਲਾਵਾਂਗੇ, ਜਿਹੜਾ ਆਪ ਖੇਤੀ ਕਰਦਾਗਾ ਸਬਜ਼ੀਆਂ ਦੀ ਤੇ ਆਪਦੇ ਹੱਥੀਂ ਸਬਜ਼ੀ ਵੇਚ ਕੇ ਜਾਂਦਾਗਾ। ਆਹ ਦੇਖ ਸਕਦੇ ਹੋ ਤੁਸੀਂ, ਸਬਜ਼ੀ ਮੰਡੀ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਸੁਨਾਮ ਜੀ ਮੰਡੀ ਦੇ ਵਿੱਚ। ਰੇਟ ਦਿਖਾਉਣੇ ਹੈਗੇ। ਸਟਾਰਟਿੰਗ ਆਪਾਂ ਕਰ ਦਿਆਂਗੇ ਦੋਸਤੋ ਖੀਰਿਆਂ ਤੇ, ਆਪਾਂ ਕੱਦੂਆਂ ਤੋਂ ਸਟਾਰਟਿੰਗ ਕਰਦੇ ਹਾਂ। ਕੀ ਰੇਟ ਹੈਗਾ ਖੀਰਿਆਂ ਦੇ ਤੇ ਕੱਦੂਆਂ ਦਾ? ਬਾਈ ਜੀ, ਕੀ ਰੇਟ ਹੈਗਾ ਕੱਦੂਆਂ ਦਾ ਅੱਜ ਦੀ ਸਬਜ਼ੀ? ਬਾਈ ਜੀ, ਕੱਦੂਆਂ ਦਾ ਕੀ ਰੇਟ ਹੈਗਾ?
ਕੱਦੂ 20 ਰੁਪਏ ਕਿਲੋ ਜੀ।
ਕੱਦੂ 20 ਰੁਪਏ ਕਿਲੋ ਨੇਗੇ। ਪੇਠਾ ਕੀ ਰੇਟ ਹੈਗਾ?
ਪੇਠਾ 15 ਰੁਪਏ ਕਿਲੋ ਜੀ।
ਪੇਠਾ 15 ਰੁਪਏ ਕਿਲੋ ਆ।
ਤਾਂ 30 ਰੁਪਏ ਕਿਲੋ ਨੇ।
ਬਤਾਊਂ 30 ਰੁਪਏ ਕਿਲੋ ਨੇ। ਬਾਈ, ਸ਼ਿਮਲਾ ਮਿਰਚ ਕੀ ਰੇਟ ਹੈਗਾ?
ਸ਼ਿਮਲਾ ਮਿਰਚ ਬਾਈ ਜੀ 20 ਰੁਪਏ ਕਿਲੋ ਹੈ।
ਸ਼ਿਮਲਾ ਮਿਰਚ ਦੋਸਤੋ 20 ਰੁਪਏ ਕਿਲੋ। ਹਰੇ ਮਟਰ ਤੇ ਆ ਖੀਰੇ?
ਖੀਰਾ 15 ਰੁਪਏ ਕਿਲੋ ਹੈ ਜੀ।
ਖੀਰਾ 15 ਰੁਪਏ ਕਿਲੋ। ਬੰਦ ਗੋਭੀ?
ਬੰਦ ਗੋਭੀ 10 ਰੁਪਏ ਕਿਲੋ ਹੈ ਜੀ।
ਬੰਦ ਗੋਭੀ ਹੈਗੀ 10 ਰੁਪਏ ਕਿਲੋ। ਜਿਹੜੀ ਫੁੱਲ ਗੋਭੀ ਆ, ਉਹ ਕੀ ਰੇਟ ਹੈਗਾ?
ਫੁੱਲ ਗੋਭੀ ਵੀ 10 ਰੁਪਏ ਕਿਲੋ ਵਿਕੀ ਹੈ ਜੀ।
ਫੁੱਲ ਗੋਭੀ ਵੀ। ਅੱਜ ਆਲੂਆਂ ਦੇ ਤੇ ਪਿਆਜ਼ ਦਾ ਕੀ ਰੇਟ ਆ?
ਆਲੂ ਜਿਹੜਾ ਮਤਲਬ ਕਿ ਉਹਦੇ ਲਈ ਸ਼ੀਕਰ ਵਾਲਾ ਉਹ ਵਿਕ ਰਿਹਾ 15 ਰੁਪਏ, ਜਿਹੜਾ ਨਾਸਕ ਵਾਲਾ ਉਹ ਵਿਕ ਰਿਹਾ 22-23 ਰੁਪਏ।
ਠੀਕ ਹੈ, ਠੀਕ ਹੈ, ਠੀਕ ਆ ਬਾਈ ਜੀ। ਪੁਦੀਨਾ ਲੈ ਕੇ ਪਹੁੰਚੇ ਹੋਏ ਨੇ, ਹਰੇ ਮਟਰ, ਲਸਣ। ਕੀ ਰੇਟ ਆ ਜੀ ਇਹਨਾਂ ਦਾ ਆਪਣਾ ਚੁਕੰਦਰ ਦਾ ਜੀ? ਅੱਜ ਚੁਕੰਦਰ 20 ਰੁਪਏ ਕਿਲੋ ਆ ਜੀ, ਦੇਖ ਸਕਦੇ ਹੋ ਤੁਸੀਂ। ਲਸਣ ਦਾ ਕੀ ਰੇਟ ਆ ਜੀ? 100 ਰੁਪਏ ਕਿਲੋ ਲਸਣ ਆ। ਪੁਦੀਨਾ ਜੀ 10 ਰੁਪਏ ਗੁੱਠੀ ਹੈ ਜੀ ਪੁਦੀਨੇ ਦੀ। ਦੇਖ ਸਕਦੇ ਆਲੂ ਦੋਸਤੋ, ਆਲੂ ਗੰਢਿਆਂ ਦਾ ਰੇਟ ਤੁਸੀਂ ਦੇਖ ਹੀ ਲਿਆ ਗਾ। ਗੋਭੀ ਆ ਗਈ। ਤੇ ਆਜੋ ਤੁਹਾਨੂੰ ਨੌਜਵਾਨ ਕਿਸਾਨ ਭਰਾ ਨਾਲ ਮਿਲਾਉਂਦੇ ਆ, ਜਿਹੜਾ ਆਪ ਸਬਜ਼ੀ ਉਗਾਉਂਦਾ ਗਾ।
ਦੇਖ ਲਓ ਜੀ, ਤੋਲ ਕੇ ਮੈਨੂੰ ਤੋਲਿਆ ਤਾਂ ਨਹੀਂ ਹੋਇਆ, 16-17 ਕਿਲੋ ਐ, 15 ਕਿਲੋ ਹੋਇਆ।
ਕਿੰਨੀ ਸਬਜ਼ੀ ਉਗਾਉਂਦਾ ਉਹ ਆਪਾਂ ਕਿਸਾਨ ਭਰਾ ਨਾਲ ਪੁੱਛਾਂਗੇ ਤੇ ਆਪ ਹੀ ਉਰੇ ਆ ਕੇ ਸੇਲ ਕਰਦਾ ਹੈਗਾ। ਤੇ ਜਿਹੜੇ ਜਿਹੜੇ ਕਿਸਾਨ ਭਰਾ ਸਬਜ਼ੀ ਲਾਉਂਦੇ ਨੇ ਜਾਂ ਸਬਜ਼ੀ ਲਾ ਕੇ ਆਪਦੀ ਖੇਤੀ ਚੋਂ ਮੁਨਾਫਾ ਲੈਣਾ ਚਾਹੁੰਦੇ ਨੇਗੇ, ਉਹ ਆਪਾਂ ਕਿਸਾਨ ਭਰਾ ਦਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਤੁਸੀਂ ਆਪਦੀ ਸਬਜ਼ੀ ਖੇਤ ਲਾ ਕੇ ਕਿਵੇਂ ਤੁਸੀਂ ਫਾਇਦਾ ਕਮਾ ਸਕਦੇ ਹੋ, ਇੱਕ ਕਿੱਲੇ ਚੋਂ ਮੰਨ ਲਓ ਲੱਖਾਂ ਰੁਪਈਏ ਦਾ ਫਾਇਦਾ ਲੈ ਸਕਦੇ ਹੋ।
ਗੋਭੀ ਤਾਂ ਆਹੀ ਰਹਿ ਗਈ ਬਸ, ਉਹ ਵਿਕ ਗਈ। ਇਹ 15 ਰੁਪਏ ਹੋਇਆ ਬਈ,
ਆਜੋ ਦੋਸਤੋ ਮਿਲਾਉਂਦੇ ਆ। ਤੇ ਆਪਣੇ ਨਾਲ ਸਾਹਮਣੇ ਹੈਗੇ ਨੇ ਮਲਕੀਤ ਸਿੰਘ ਜੀ, ਆਜੋ ਗੱਲਬਾਤ ਕਰਾਉਂਦੇ ਆ।
ਖੀਰਾ 15 ਰੁਪਏ ਜੀ।
ਦੇਖ ਸਕਦੇ ਹੋ ਸੌਦਾ ਨਾਲ ਦੀ ਨਾਲ ਚੱਲੀ ਜਾਂਦਾ, ਆਪਦੀ ਸਬਜ਼ੀ ਵੇਚੀ ਜਾਂਦੇ, ਕਿਉਂਕਿ ਟਾਈਮ ਥੋੜ੍ਹਾ ਹੀ ਹੈਗਾ, ਕੰਮ ਵਾਲਾ ਟਾਈਮ ਹੈਗਾ। ਹੁਣ ਆਪਾਂ ਕੰਮ ਦੇ ਟਾਈਮ ਤੇ ਗੱਲਬਾਤ ਕਰ ਰਹੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਂ ਆਪਣਾ ਤੇ ਐਡਰੈਸ ਜ਼ਰੂਰ ਦੱਸ ਦਿਓ ਪਹਿਲਾਂ ਤਾਂ।
ਮੇਰਾ ਨਾਮ ਮਲਕੀਤ ਸਿੰਘ ਆ, ਮੈਂ ਪਿੰਡ ਨੀਲੋ ਵਾਲਾ ਮੇਰਾ।
ਠੀਕ ਹੈ, ਤੇ
ਮੈਂ ਤਾਂ ਆਪ ਖੇਤੀ ਕਰਦਾ, 14-15 ਕਿੱਲੇ ਦੀ ਖੇਤੀ ਹੈ ਮੇਰੀ ਸਬਜ਼ੀ ਦੀ, ਤੇ ਮੈਂ ਸਾਰੀ ਸਬਜ਼ੀ ਲਾਉਣਾ, ਹਰ ਤਰ੍ਹਾਂ ਦੀ ਸਬਜ਼ੀ ਲਾਉਣਾ ਮੈਂ।
ਠੀਕ ਠੀਕ ਹੈ, ਠੀਕ ਹੈ,
ਕੋਈ ਐ ਨਹੀਂ ਮੈਂ ਬਾਜ਼ਾਰੋਂ ਖਰੀਦਣੀ ਹੈ, ਮੈਨੇ ਇੱਕ ਅੱਧੀ ਆਈਟਮ ਖਰੀਦਣੀ ਪੈ ਜਾਂਦੀ ਚਲੋ, ਪਰ ਮੈਂ ਆਪ ਸਮਾਨ ਵੇਚਦਾ ਢੇਰੀ ਕਰਕੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਖੁਦ ਮੈਂ ਆੜਤੀ ਨੂੰ ਵੀ ਦਿੰਦਾ, ਮੈਂ ਇਕੱਠਾ ਮਾਲ ਵੀ ਵੇਚ ਕੇ ਰਾਜੀ ਹਾਂ। ਮਟਰ ਵੇਚਿਆ ਮੈਨੇ ਅੱਜ, ਗੋਭੀ ਵੇਚੀ ਹੈ ਮੈਨੇ ਅੱਜ, ਖੀਰਾ ਵੇਚਿਆ, ਅੱਲਾ, ਕੱਦੂ, ਬੈਂਗਣ ਤੇ ਸਾਰਾ ਮਾਲ ਆ ਵੇਚਿਆ ਮੈਨੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ।
ਅੱਜ ਤਾਂ ਮੰਡੀ ਬੰਦ ਆ, ਐਤਵਾਰ ਅੱਜ।
ਜੇ ਬਾਈ ਜੀ ਗੱਲ ਕਰੀਏ ਆਪਾਂ, ਮੰਨ ਲਓ ਵੀ ਹੁਣ ਜਿਹੜੇ ਆਪਣੇ ਨੌਜਵਾਨ ਭਰਾ ਕਹਿ ਦਿੰਦੇ ਨੇ ਵੀ ਯਾਰ ਸਬਜ਼ੀ 'ਚ ਕੁਛ ਬਚਦਾ ਨਹੀਂ ਹੈਗਾ ਵੀ ਹਨਾ, ਬਾਹਰ ਨੂੰ ਜਾਂਦੇ ਹਨ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਰ ਅੱਜ ਦੀ ਘੜੀ ਜੇ ਤੁਸੀਂ ਸਬਜ਼ੀ 'ਚੋਂ ਜ਼ਿਆਦਾ ਮੁਨਾਫਾ ਲੈਣਾਗਾ ਆਪਦੇ ਖੇਤ ਲਗਾ ਕੇ?
ਨਹੀਂ, ਉਹ ਤਾਂ ਐ ਨਾ ਜੀ, ਆਪਾਂ ਹੁਣ ਮੰਜੇ ਤੇ ਬੈਠੇ ਰਹਾਂਗੇ ਫਿਰ ਤਾਂ ਕੋਈ ਫਾਇਦਾ ਨਹੀਂ।
ਠੀਕ ਹੈ, ਠੀਕ ਹੈ,
ਜੇ ਆਪ ਅਗਰ ਆਪਾਂ ਕਰਾਂਗੇ, ਧੁੱਪ 'ਚ ਮਰਾਂਗੇ, ਫਿਰ ਤਾਂ ਬਣੂਗਾ, ਬਹੁਤ ਕੁਝ ਬਣੂਗਾ।
ਠੀਕ ਹੈ, ਠੀਕ ਹੈ। ਮੰਨਦਾ।
ਇਹ ਹੈ ਨਾ, ਇੱਦਾਂ ਗੱਲ ਆਈ, ਜਿਵੇਂ ਹੁਣ ਬੀਜ ਨੇ, ਇੱਕ ਤਾਂ ਬੀਜ ਸਾਨੂੰ ਸਹੀ ਮਿਲ ਜਾਣ, ਇੱਕ ਬੀਜਾਂ ਵਾਲੇ ਵੀ ਘਪਲਾ ਕਰ ਜਾਂਦੇ ਨੇ, ਤੇ ਇੱਕ ਰੇਹ ਸਪਰੇਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਹੁਣ ਤੁਸੀਂ ਐਂ ਹਿਸਾਬ ਲਾ ਲਓ, ਰੇਹ ਸਪਰੇਹਾਂ ਉਹ ਰਹੀਆਂ ਨਹੀਂ।
ਠੀਕ ਹੈ,
ਜੇ ਅਸੀਂ ਸੁੰਡੀ ਦੀ ਸਪਰੇਅ ਕਰਦੇ, ਸੁੰਡੀ ਨਹੀਂ ਮਰਦੀ।
ਠੀਕ ਹੈ।
ਤੇ ਜਿਵੇਂ ਹੁਣ ਰੇਹ ਹੋ ਗਿਆ, DAP ਲਾ ਲਓ ਤੁਸੀਂ, DAP ਦੇ ਮੌਕੇ DAP ਨਹੀਂ ਮਿਲਦਾ, ਯੂਰੀਆ ਮੌਕੇ ਯੂਰੀਆ ਨਹੀਂ ਮਿਲਦਾ, ਉਦੋਂ ਦਿੱਕਤ ਪੈ ਜਾਂਦੀ ਸਾਨੂੰ, ਉਦੋਂ ਸਬਜ਼ੀ ਨਹੀਂ ਤਿਆਰ ਹੁੰਦੀ।
ਡੇਮੋ ਯੂਰੀਆ ਨਹੀਂ ਮਿਲਦਾ। ਠੀਕ ਹੈ, ਠੀਕ ਹੈ। ਤੇ ਮੰਨ ਲਓ ਹੁਣ ਸਬਜ਼ੀ ਦਾ ਕੀ ਰੇਟ ਚੱਲੀ ਜਾਂਦਾ ਜੇ ਅੱਜ ਦੀ ਗੱਲ ਕਰੀਏ ਆਪਾਂ, ਗੋਭੀ ਦੀ ਗੱਲ ਕਰੀਏ, ਗੋਭੀ ਦਾ ਕੀ ਰੇਟ ਹੈ?
ਮੋਹ ਗੋਭੀ ਤਾਂ ਹੀ ਪਿਛਲੇ ਹਫਤੇ ਦਾ ਮੰਦੀ ਰਹੀ ਆ, ਇਹ ਰਹੀ ਆ ਪਰਸੋਂ ਤੋਂ ਵਧਿਆ ਰੇਟ ਇਹਦਾ ਵੀ।
ਠੀਕ ਹੈ, ਅੱਛਾ,
ਚਲੋ ਅਸੀਂ ਤਾਂ, ਮੈਂ ਖੁਦ ਆਪ ਇੱਕ ਕਿੱਲਾ ਵਿੱਚ ਵਾਇਆ, ਤੁਹਾਨੂੰ ਵਾਹਿਆ ਹੋਇਆ ਵੀ ਦਿਖਾ ਦੂੰਗਾ ਮੈਂ।
ਠੀਕ ਹੈ, ਠੀਕ ਹੈ।
ਪਰ ਅੱਜ ਮੇਰਾ ਜਿਹੜਾ ਕਿੱਲਾ ਬਚ ਜੂਗਾ, ਚਲੋ ਇਹ ਉਹ ਕਿੱਲੇ ਦੇ ਪੈਸੇ ਵਟਾ ਜੂਗਾ।
ਹਾਂ, ਉਹ ਕਿੱਲੇ ਦੇ ਪੈਸੇ ਦੇ ਵੀ ਪੂਰੇ ਕਰ ਜੂਗਾ।
ਹਾਂ, ਇੱਦਾਂ ਪੂਰਾ ਹੋ ਜੂਗਾ।
ਠੀਕ ਹੈ। ਤੇ ਅੱਜ ਦੀ ਘੜੀ ਕੀ ਮੰਦਾ ਚ?
ਕੱਦੂ ਜਿਵੇਂ ਆਪਾਂ ਲਾਈਏ, ਤਰਪਾਲ ਥੱਲੇ ਖਰਚਾ ਬਹੁਤ ਹੋ ਜਾਂਦਾ, ਵੀ ਕਾਗਜ਼ ਪਾਉਣਾ ਪੈਂਦਾ, ਤਾਰ ਪਾਉਣੀ ਪੈਂਦੀ ਆ,
ਠੀਕ ਹੈ, ਠੀਕ ਹੈ,
ਤੇ ਕਾਗਜ਼ ਤਰਪਾਲ ਪਾ ਕੇ ਖਰਚਾ ਬਹੁਤ ਆ ਗਿਆ, ਪਰ ਰੇਟ ਨਹੀਂ ਹੈਗਾ ਇਹਦਾ ਐਤਕੀ।
ਠੀਕ ਹੈ,
ਐਤਕੀ ਰੇਟ 10 ਤੋਂ ਲੈ ਕੇ 15 ਹੀ ਚੱਲਿਆ ਬਸ ਇਹਦਾ, ਜ਼ਿਆਦਾ ਰੇਟ ਨਹੀਂ ਹੈਗਾ।
ਠੀਕ ਹੈ। ਤੇ ਹੋਰ ਸਬਜ਼ੀ ਜਿਵੇਂ ਆਪਾਂ ਕਹੀਏ ਖੀਰਿਆਂ ਦੀ ਗੱਲ ਕਰ ਲਈਏ।
ਖੀਰਾ ਵਧੀਆ ਰੇਟ ਰਿਹਾ ਜੀ ਐਤਕੀ, ਕਾਲਾ ਖੀਰੇ ਨੂੰ ਕੋਈ ਪੁੱਛਿਆ ਨਹੀਂ ਕਰਦਾ ਸੀ, ਇਹ ਐਤਕੀ 10 12 ਵਿਕੀ ਜਾਂਦਾ।
ਠੀਕ ਹੈ, ਠੀਕ ਹੈ। ਤੇ ਗੋਭੀ ਦਾ?
ਹਾਂ ਜੀ ਹਾਂ, 20 ਰੱਖਿਓ। ਗੋਭੀ ਅੱਜ ਦਾ ਬਾਜ਼ਾਰ ਤਾਂ ਇੱਕ ਤਾਂ ਵਿਕੀ 6-7 ਰੁਪਏ ਕਿਲੋ, ਇੱਕ ਵਿਕਿਆ 20 ਰੁਪਏ ਕਿਲੋ।
ਠੀਕ ਹੈ, ਠੀਕ ਹੈ। ਤੇ ਹੋਰ ਗੰਢਿਆਂ ਦਾ ਤੇ ਆਲੂਆਂ ਦਾ ਹੁਣ ਅੱਜ ਦਾ ਭਾਅ ਜੇ ਆਪਾਂ ਗੱਲ ਕਰੀਏ।
ਆਲੂ ਦਾ ਵੀ ਮੰਦਾ ਹਾਲ ਆ, ਖੇਤਾਂ 'ਚ ਬੁਰਾ ਹਾਲ ਆ, ਆਲੂ ਦਾ ਮੰਦਾ ਹਾਲ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਪਿਆਜ਼ ਦਾ ਠੀਕ ਆ ਰੇਟ, ਪਿਆਜ਼ ਦਾ 16 ਤੋਂ ਲੈ ਕੇ 15 ਤੋਂ ਲੈ ਕੇ 20-25 ਤੱਕ ਵਿਕ ਰਿਹਾ ਪਿਆਜ਼। ਮੇਰਾ ਪਿਆਜ਼ ਵੀ ਲਾਇਆ 2 ਕਿੱਲੇ ਆਪਦਾ।
ਬਾਈ ਕਿੰਨਾ ਸਮਾਂ? ਅੱਛਾ, 2 ਕਿਲੋ ਪਿਆ ਲੈ, ਸਾਰੀ ਤਰ੍ਹਾਂ ਦਾ ਲਾਉਂਦੇ ਹੋ ਤੁਸੀਂ ਜਿਵੇਂ ਦੱਸਿਆ ਤੁਸੀਂ।
ਹਾਂ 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 ਹਾਂ,
ਜਿਵੇਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਖੇਤੀ ਕਰਦਿਆਂ ਨੂੰ ਆਪ ਸਬਜ਼ੀ ਦੀ?
ਸਾਡੇ ਦਾਦੇ ਪੜਦਾਦੇ ਖੇਤੀ ਕਰਦੇ ਆਏ ਨੇ।
ਨਹੀਂ, ਸਬਜ਼ੀ ਦੀ ਖੇਤੀ ਮੰਨ ਲਓ।
ਮੈਨੂੰ ਆਪ, ਮੈਨੂੰ ਤਾਂ ਬਸ ਮੈਂ 12ਵੀਂ ਕਲਾਸ ਤੋਂ ਬਾਅਦ।
ਹਾਂ, ਠੀਕ ਹੈ। ਉਹ ਸਬਜ਼ੀ ਦੀ ਖੇਤੀ ਕਰੀ ਹੈ, ਸਟਾਰਟਿੰਗ ਤੋਂ ਸਬਜ਼ੀ ਕਰੀ ਹੈ, ਸਮਾਨ ਵੇਚ ਕੇ
ਹਾਂ ਜੀ ਹਾਂ, ਹਾਂ ਜੀ ਹਾਂ, ਸਬਜ਼ੀ ਸਬਜ਼ੀ ਸਬਜ਼ੀ। ਮੈਂ ਪਹਿਲਾਂ ਉਰੀ ਬੈਠ ਕੇ ਮੈਂ ਆਪਾਂ ਆੜ੍ਹਤੀ ਵੇਚਿਆ ਕਰਦਾ ਸੀ, ਆਪਾਂ ਤਾਂ ਮੌਜ ਨਾਲ ਬੈਠੇ ਰਿਹਾ ਕਰਦੇ ਤੇ।
ਠੀਕ ਹੈ,
ਪਰ ਮੈਂ ਹੁਣ ਦੇਖਿਆ ਵੀ ਚਲੋ ਵੀ ਆਪਾਂ ਨੂੰ ਢੇਰੀ ਕਰਨ 'ਚ ਫਾਇਦਾ। ਉਹ ਮੈਂ 10 ਵਜੇ ਤੱਕ ਲੜਨਾ ਟਾਈਮ, ਮੈਂ 10 ਵਜੇ ਤੋਂ ਬਾਅਦ ਨਹੀਂ।
ਆ ਕੇ ਜਾਂਦੇ ਹੋ ਤੋਂ ਬਾਅਦ। ਠੀਕ ਹੈ, 10 ਵਜੇ ਤੱਕ ਲਾ ਕੇ ਜਾਂਦੇ ਹੋ। ਵੀ ਨਵੇਂ ਨੌਜਵਾਨ ਖੇਤਰ ਚ ਆਉਣਾ ਚਾਹੁੰਦੇ ਆ, ਖੇਤੀ ਕਰਨਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਤੁਸੀਂ ਕੀ?
ਮੈਂ ਤਾਂ ਇਹ ਕਹਿਣਾ ਵੀ ਆਪ ਦਾ ਕੰਮ ਆਪ ਕਰੋ ਤੇ ਖੇਤੀ ਵੀ ਆਪੇ ਕਰੋ।
ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਲੇਬਰਾਂ ਮਹਿੰਗੀਆਂ ਹੋ ਗਈਆਂ, ਇਹਦੇ ਕਰਕੇ ਆਪ ਹੀ ਕਰੋ।
ਅੱਜ ਕੱਲ੍ਹ ਸਬਜ਼ੀ ਦਾ ਕੀ ਢਾਂਚਾ ਚੱਲੀ ਜਾਂਦਾ ਜੇ ਆਪਾਂ ਗੱਲ ਕਰੀਏ ਵੀ ਮੰਦਾ ਚੱਲੀ ਜਾਂਦਾ, ਤੇਜ਼ ਚੱਲੀ ਜਾਂਦਾ ਜਿਵੇਂ ਸਬਜ਼ੀ?
ਨਹੀਂ ਨਹੀਂ ਸਰ, ਕਈ ਸਬਜ਼ੀਆਂ ਮੰਦੀਆਂ ਵੀ ਨੇ, ਜੇ ਹਿਸਾਬ ਲਾਈਏ ਖਰਚੇ ਬਹੁਤ ਹੋ ਗਏ ਨਾ ਜੀ, ਠੇਕੇ ਵੱਧ ਗਏ ਕਿ ਹੁਣ ਠੇਕੇ ਹਿਸਾਬ ਲਾਓ ਤੁਸੀਂ 80 ਤੋਂ ਘੱਟ ਤਾਂ ਕੋਈ ਠੇਕਾ ਹੈ ਹੀ ਨਹੀਂ ਟਿੱਬਿਆਂ 'ਚ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਸਬਜ਼ੀਆਂ ਵਾਲੇ ਕਹਿ ਦਿੰਦੇ ਨੇ ਵੀ ਇਸ ਵਾਰ ਜਿਹੜਾ ਕੋਈ ਵੀ ਸਬਜ਼ੀ ਲਾ ਲਓ, ਮੰਨ ਲਓ ਸੀਜ਼ਨ ਆਉਂਦਾ, ਵੀ ਉਹ ਕਹਿੰਦੇ ਨੇ ਵੀ ਇੱਕ ਕਿੱਲੇ ਚੋਂ 2-2 3-3 ਲੱਖ ਦੀ ਸਬਜ਼ੀ ਵੀ ਵਿਕ ਜਾਂਦੀ ਆ।
ਹਾਂਜੀ ਹਾਂ, ਵਿਕਦੀ ਹੈ ਜੀ।
ਕੀ ਇਹ ਗੱਲ ਸੱਚ ਆ ਕਿ ਕਿਤੇ ਨਾ ਕਿਤੇ।
ਨਹੀਂ, ਵਿਕਦੀ ਜ਼ਰੂਰ ਆ ਜੀ, ਕਈ ਵਾਰ ਵਿਕਦੀ ਆ। ਚਲੋ ਆਪਾਂ ਹਿਸਾਬ ਲਈਏ, ਮੈਂ ਹੁਣ ਇੱਕ ਸਾਲ ਟਮਾਟਰ ਲਾਇਆ ਸੀਗਾ, ਉਹ ਟਮਾਟਰ ਵਿਕਿਆ ਦੀ 15 ਤੋਂ ਪਲੱਸ 20 ਵਿਕਿਆ ਦੀ, 4-5 ਲੱਖ ਦਾ ਕਿੱਲਾ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ। ਇੱਕ ਕਿੱਲੇ ਚੋਂ 4-5 ਲੱਖ ਦਾ ਟਮਾਟਰ ਵਿਕਿਆ।
ਹਾਂ, ਪਰ ਐਂ ਆ, ਪਿਛਲੀ ਵਾਰ ਅਸੀਂ 2 ਰੁਪਏ ਕਿਲੋ ਟਮਾਟਰ ਅੰਮ੍ਰਿਤਸਰ ਫੈਕਟਰੀ ਨੂੰ ਦਿੱਤਾ, 2 ਰੁਪਏ ਕਿਲੋ ਫੁੱਲ, ਉਹਦੇ ਕੁਛ ਨਹੀਂ ਵਟਿਆ।
ਠੀਕ ਹੈ, ਠੀਕ ਹੈ। ਵੀ ਕਈ ਵਾਰ ਮੰਦਾ, ਕਈ ਵਾਰ ਤੇਜ਼ੀ। ਕਿਸਾਨ ਭਰਾ ਨਾਲ ਵੀ ਕਈ ਵਾਰ ਮੰਦਾ ਵੀ ਹੋ ਜਾਂਦਾ, ਕਈ ਵਾਰ ਤੇਜ਼ੀ ਵੀ ਹੋ ਜਾਂਦੀ ਹੈ ਦੋਸਤੋ।
ਹਾਂ, 7 ਰੁਪਏ ਕਿਹਾ ਦੀ ਮੈਂ
ਤੇ ਆਜੋ ਹੋਰ ਵੀਡੀਓ ਨੂੰ ਮਿਲਦੇ ਆ ਤੇ ਵੀਡੀਓ ਕਰਦੇ ਹੋ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।
112।